आज भारतीय जनता पार्टी के मनोरंजन कलिया जी राकेश जी और बगा साहब और बाकी कार्यकर्ता के पी परिवार दुख द इस घड़ी के अंदर संवेदना प्रकट कर आए हैं और पिता के सामने जवान बच्चे का चला जाना पूरे जीव जीवन के उत्ते रोक लगा देता है और इस झटके तो ਹਾਜ਼ ਔਰ ਹਿੰਮਤ ਕੇਵਲ ਈਸ਼ਵਰ ਦੇ ਸਕਦਾ ਹੈ ਲੇਕਿਨ ਕੇਪੀ ਪਰਿਵਾਰ ਦਾ ਜਿਹੜਾ ਯੋਗਦਾਨ ਸਮਾਜ ਦੇ ਲਈ ਰਿਹਾ ਉਹ ਜਿੰਨੇ ਲੋਗ ਇਥੇ ਅਫਸੋਸ ਕਰਨ ਆ ਰਹੇ ਨੇ ਔਰ ਉਸ ਬੱਚੇ ਦੇ ਬਾਰੇ ਜਦੋਂ ਕੇਪੀ ਸਾਹਿਬ ਦੱਸਦੇ ਨੇ ਕਿ ਉਹ ਕਿਦਾਂ ਅਧਿਆਤਮ ਨਾਲ ਜੁੜਿਆ ਹੋਇਆ ਸੀ ਔਰ ਗੱਡੀ ਵੀ ਜਿਹੜੀ ਹੈ ਕਾਲ ਕਿਸ ਪ੍ਰਕਾਰ ਖਿੱਚਦਾ ਹੈ ਕਿ ਉਹ ਕਰੋ ਮੋਬਾਈਲ ਦੇਣ ਲਈ ਜਾ ਰਿਹਾ ਸੀ ਦੋਸਤਾ ਮੋਬਾਈਲ ਰਹਿ ਗਿਆ 10 15 ਦੀ ਸਪੀਡ ਸੀ ਦੋ ਗੱਡੀਆਂ ਦੇ ਅੰਦਰ ਬਚਦਾ ਹੈ ਔਰ ਸਮੇਂ ਵੀ ਨਹੀਂ ਮਿਲਦਾ ਅੱਧੇ ਘੰਟੇ ਦੇ ਅੰਦਰ ਅੰਦਰ ਉਹ ਅਕਾਲ ਚਲਾਣਾ ਕਰ ਜਾਂਦੇ ਨੇ ਅਸੀਂ ਪੂਰੇ ਪਰਿਵਾਰ ਦੇ ਪ੍ਰਤੀ ਸਾਡੀਆਂ ਸਤਿਭਾਵਨਾਵਾਂ ਜਵੰਗਤ ਆਤਮਾ ਨੂੰ ਭਗਵਾਨ ਆਪਣੇ ਚਰਨ ਸਥਾਨ ਦੇ ਔਰ ਕੇਪੀ ਪਰਿਵਾਰ ਨੂੰ ਉਹਨਾਂ ਨਾਲ ਜੁੜੇ ਹੋਏ ਸਕੇ ਸਮੰਧੀਆਂ ਨੂੰ ਹਿੰਮਤ ਦੇ ਸਾਹਸ ਦੇ ਕਿਉ ਇਸ ਟਟਕੇ ਨੂੰ ਸਾਹਸ अज भारतीय जनता पार्टी के मनोरंजन कालिया जी राकेश जी और बगा साहब और बाकी कार्यकर्ता के पी परिवार दुख द इस घड़ी के अंदर संवेदना प्रकट करना करे ने पिता के सामने जवान बच्चे का चला जाना पूरे जीव जीवन के उत्ते रोक लगा देता है और इस झटके तो সাহস اور ہمت کےبل ایشور دے سکتا ہے لیکن کے پی પરિવાર دا جڑا યોગدان سماج دے لیے رہیا او جتنے لوگ ایتھے افسوس کرن آ رہے نے اور اس بچے دے بارے جਦੋਂ کے پی صاحب دسدے نے کہ او کدا અધیاتھم نال جڑے ہوئے سی اور گڈی بھی جڑی ہے کال کس پرکار کھچدا ਕਿ ਉਹ ਕਰੋ ਮੋਬਾਈਲ ਦੇਣ ਲਈ ਜਾ ਰਿਹਾ ਸੀ ਦੋਸਤਾ ਮੋਬਾਈਲ ਰਹਿ ਗਿਆ 10 15 ਦੀ ਸਪੀਡ ਸੀ ਦੋ ਗੱਡੀਆਂ ਦੇ ਅੰਦਰ ਬਚਦਾ ਹੈ ਔਰ ਸਮੇਂ ਵੀ ਨਹੀਂ ਮਿਲਦਾ ਅੱਧੇ ਘੰਟੇ ਦੇ ਅੰਦਰ ਅੰਦਰ ਉਹ ਅਕਾਲ ਚਲਾਣਾ ਕਰ ਜਾਂਦੇ ਨੇ ਅਸੀਂ ਪੂਰੇ ਪਰਿਵਾਰ ਦੇ ਪ੍ਰਤੀ ਸਾਡੀਆਂ ਸਤਿਭਾਵਨਾ ਹੈ ਜਵੰਗਤ ਆਤਮਾ ਨੂੰ ਭਗਵਾਨ ਆਪਣੇ ਚਰਨ ਸਥਾਨ ਦੇ ਔਰ ਕੇਪੀ ਪਰਿਵਾਰ ਨੂੰ ਉਹਨਾਂ ਨਾਲ ਜੁੜੇ ਹੋਏ ਸਕੇ ਸਮੰਧੀਆਂ ਨੂੰ ਹਿੰਮਤ ਦੇ ਸਾਹਸ ਦੇ ਕਿ ਉਹ ਇਸ ਟੜਕੇ ਨੂੰ ਸਹੱਸੇ अज भारतीय जनता पार्टी के मनोरंजन कलिया जी राकेश जी और बगा साहब और बाकी कार्यकर्ता के पी परिवार दुख द इस घड़ी के अंदर संवेदना प्रकट कर आए हैं और पिता के सामने जवान बच्चे का चला जाना पूरे जीवन जीवन के उत्ते रोक लगा देंगे और इस झटके तो ਸਾਹਸ ਔਰ ਹਿੰਮਤ ਕੇਵਲ ઈશ્વਰ ਦੇ ਸਕਦਾ ਹੈ। ਲੇਕਿਨ ਕੇਪੀ ਪਰਿਵਾਰ ਦਾ ਜਿਹੜਾ ਯੋਗਦਾਨ ਸਮਾਜ ਦੇ ਲਈ ਰਿਹਾ ਹੈ ਉਹ ਜਿੰਨੇ ਲੋਗ ਇਥੇ ਅਫਸੋਸ ਕਰਨ ਆ ਰਹੇ ਨੇ। ਔਰ ਉਸ ਬੱਚੇ ਦੇ ਬਾਰੇ ਜਦੋਂ ਕੇਪੀ ਸਾਹਿਬ ਦੱਸਦੇ ਨੇ ਕਿ ਉਹ ਕਿਦਾਂ ਅਧਿਆਤਮ ਨਾਲ ਜੁੜਿਆ ਹੋਇਆ ਸੀ ਔਰ ਗੱਡੀ ਵੀ ਜਿਹੜੀ ਹੈ ਕਾਲ ਕਿਸ ਪ੍ਰਕਾਰ ਖਿੱਚਦਾ ਹੈ ਕਿਉਂ ਕਰੋ ਮੋਬਾਈਲ ਦੇਣ ਲਈ ਜਾ ਰਿਆ ਸੀ ਦੋਸਤਾ ਮੋਬਾਈਲ ਰਹਿ ਗਿਆ 10 15 ਦੀ ਸਪੀਡ ਸੀ ਦੋ ਗੱਡੀਆਂ ਦੇ ਅੰਦਰ ਬਚਦਾ ਹੈ ਔਰ ਸਮੇਂ ਵੀ ਨਹੀਂ ਮਿਲਦਾ ਅੱਧੇ ਘੰਟੇ ਦੇ ਅੰਦਰ ਅੰਦਰ ਉਹ ਅਕਾਲ ਚਲਾਣਾ ਕਰ ਜਾਂਦੇ ਨੇ ਅਸੀਂ ਪੂਰੇ ਪਰਿਵਾਰ ਦੇ ਪ੍ਰਤੀ ਸਾਡੀਆਂ ਸਤਿਭਾਵਨਾਵਾਂ ਜਿਵੰਗਤ ਆਤਮਾ ਨੂੰ ਭਗਵਾਨ ਆਪਣੇ ਚਰਨਾਂ ਸਥਾਨ ਦੇ ਔਰ ਕੇਪੀ ਪਰਿਵਾਰ ਨੂੰ ਉਹਨਾਂ ਨਾਲ ਜੁੜੇ ਹੋਏ ਸਕੇ ਸਮੰਧੀਆਂ ਨੂੰ ਹਿੰਮਤ ਦੇ ਸਾਥ ਦੇ ਕਿਉ ਇਸ ਟਟਕੇ ਨੂੰ ਸਾਥ आज भारतीय जनता पार्टी के मनोरंजन कालिया जी राकेश जी और बगा साहब और बाकी कार्यकर्ता के पी परिवार दुख द इस घड़ी के अंदर संवेदना प्रकट कर आए हैं और पिता के सामने जवान बच्चे का चला जाना पूरे जीव जीवन के उत्ते रोक लगा देता है और इस झटके तो ਹਾਸ ਔਰ ਹਿੰਮਤ ਕੇਵਲ ਈਸ਼ਵਰ ਦੇ ਸਕਦਾ ਹੈ ਲੇਕਿਨ ਕੇਪੀ ਪਰਿਵਾਰ ਦਾ ਜਿਹੜਾ ਯੋਗਦਾਨ ਸਮਾਜ ਦੇ ਲਈ ਰਿਹਾ ਉਹ ਜਿੰਨੇ ਲੋਗ ਇਥੇ ਅਫਸੋਸ ਕਰਨ ਆ ਰਹੇ ਨੇ ਔਰ ਉਸ ਬੱਚੇ ਦੇ ਬਾਰੇ ਜਦੋਂ ਕੇਪੀ ਸਾਹਿਬ ਦੱਸਦੇ ਨੇ ਕਿ ਉਹ ਕਿਦਾਂ ਅਧਿਆਤਮ ਨਾਲ ਜੁੜਿਆ ਹੋਇਆ ਸੀ ਔਰ ਗੱਡੀ ਵੀ ਜਿਹੜੀ ਹੈ ਕਾਲ ਕਿਸ ਪ੍ਰਕਾਰ ਖਿੱਚਦਾ ਹੈ ਕਿ ਉਹ ਕਰੋ ਮੋਬਾਈਲ ਦੇਣ ਲਈ ਜਾ ਰਿਹਾ ਸੀ ਦੋਸਤਾ ਮੋਬਾਈਲ ਰਹਿ ਗਿਆ 10 15 ਦੀ ਸਪੀਡ ਸੀ ਦੋ ਗੱਡੀਆਂ ਦੇ ਅੰਦਰ ਬਚਦਾ ਹੈ ਔਰ ਸਮੇਂ ਵੀ ਨਹੀਂ ਮਿਲਦਾ ਅੱਧੇ ਘੰਟੇ ਦੇ ਅੰਦਰ ਅੰਦਰ ਉਹ ਅਕਾਲ ਚਲਾਣਾ ਕਰ ਜਾਂਦੇ ਨੇ ਅਸੀਂ ਪੂਰੇ ਪਰਿਵਾਰ ਦੇ ਪ੍ਰਤੀ ਸਾਡੀਆਂ ਸਤਿਭਾਵਨਾ ਜਿਵੰਗਤ ਆਤਮਾ ਨੂੰ ਭਗਵਾਨ ਆਪਣੇ ਚਰਨ ਸਥਾਨ ਦੇ ਔਰ ਕੇਪੀ ਪਰਿਵਾਰ ਨੂੰ ਉਹਨਾਂ ਨਾਲ ਜੁੜੇ ਹੋਏ ਸਕੇ ਸਮੰਧੀਆਂ ਨੂੰ ਹਿੰਮਤ ਦੇ ਸਾਸ ਦੇ ਕਿਉ ਇਸ ਟਟਕੇ ਨੂੰ ਸਾਸ अज भारतीय जनता पार्टी के मनोरंजन कलिया जी राकेश जी और बगा साहब और बाकी कार्यकर्ता के पी परिवार दुख द इस घड़ी के अंदर संवेदना प्रकट कर आए हैं और पिता के सामने जवान बच्चे का चला जाना पूरे जीव जीवन के उत्ते रोक लगा दें और इस झटके तो ਸਾਹਸ ਔਰ ਹਿੰਮਤ ਕੇਵਲ ਈਸ਼ਵਰ ਦੇ ਸਕਦਾ ਹੈ ਲੇਕਿਨ ਕੇਪੀ ਪਰਿਵਾਰ ਦਾ ਜਿਹੜਾ ਯੋਗਦਾਨ ਸਮਾਜ ਦੇ ਲਈ ਰਿਹਾ ਹੈ ਉਹ ਜਿੰਨੇ ਲੋਕ ਇੱਥੇ ਅਫਸੋਸ ਕਰਨ ਆ ਰਹੇ ਨੇ ਔਰ ਉਸ ਬੱਚੇ ਦੇ ਬਾਰੇ ਜਦੋਂ ਕੇਪੀ ਸਾਹਿਬ ਦੱਸਦੇ ਨੇ ਕਿ ਉਹ ਕਿਦਾਂ ਅਧਿਆਤਮ ਨਾਲ ਜੁੜਿਆ ਹੋਇਆ ਸੀ ਔਰ ਗੱਡੀ ਵੀ ਜਿਹੜੀ ਹੈ ਕਾਲ ਕਿਸ ਪ੍ਰਕਾਰ ਖਿੱਚਦਾ ਹੈ ਕਿ ਉਹ ਕਰੋ ਮੋਬਾਈਲ ਦੇਣ ਲਈ ਜਾ ਰਿਹਾ ਸੀ ਦੋਸਤਾ ਮੋਬਾਈਲ ਰਹਿ ਗਿਆ 10 15 ਦੀ ਸਪੀਡ ਸੀ ਦੋ ਗੱਡੀਆਂ ਦੇ ਅੰਦਰ ਬਚਦਾ ਹੈ ਔਰ ਸਮੇਂ ਵੀ ਨਹੀਂ ਮਿਲਦਾ ਅੱਧੇ ਘੰਟੇ ਦੇ ਅੰਦਰ ਅੰਦਰ ਉਹ ਅਕਾਲ ਚਲਾਉਣਾ ਕਰ ਜਾਂਦੇ ਨੇ ਅਸੀਂ ਪੂਰੇ ਪਰਿਵਾਰ ਦੇ ਪ੍ਰਤੀ ਸਾਡੀਆਂ ਸਤਿਭਾਵਨਾਵਾਂ ਜਵੰਗਤ ਆਤਮਾ ਨੂੰ ਭਗਵਾਨ ਆਪਣੇ ਚਰਨ ਸਥਾਨ ਦੇ ਔਰ ਕੇਪੀ ਪਰਿਵਾਰ ਨੂੰ ਉਹਨਾਂ ਨਾਲ ਜੁੜੇ ਹੋਏ ਸਕੇ ਸਮੰਧੀਆਂ ਨੂੰ ਹਿੰਮਤ ਦੇ ਸਾਸ ਦੇ ਕਿਉ ਇਸ ਟਟਕੇ ਨੂੰ ਸਾਸ आज भारतीय जनता पार्टी के मनोरंजन कलिया जी राकेश जी और बगा साहब और बाकी कार्यकर्ता के पी परिवार दुख द इस घड़ी के अंदर संवेदना प्रकट कर आए हैं और पिता के सामने जवान बच्चे का चला जाना पूरे जीव जीवन के उत्ते रोक लगा देता है और इस झटके तो ਆਸ ਔਰ ਹਿੰਮਤ ਕੇਵਲ ਈਸ਼ਵਰ ਦੇ ਸਕਦਾ ਹੈ ਲੇਕਿਨ ਕੇਪੀ ਪਰਿਵਾਰ ਦਾ ਜਿਹੜਾ ਯੋਗਦਾਨ ਸਮਾਜ ਦੇ ਲਈ ਰਿਹਾ ਉਹ ਜਿੰਨੇ ਲੋਗ ਇਥੇ ਅਫਸੋਸ ਕਰਨ ਆ ਰਹੇ ਨੇ ਔਰ ਉਸ ਬੱਚੇ ਦੇ ਬਾਰੇ ਜਦੋਂ ਕੇਪੀ ਸਾਹਿਬ ਦੱਸਦੇ ਨੇ ਕਿ ਉਹ ਕਿਦਾਂ ਅਧਿਆਤਮ ਨਾਲ ਜੁੜਿਆ ਹੋਇਆ ਸੀ ਔਰ ਗੱਡੀ ਵੀ ਜਿਹੜੀ ਹੈ ਕਾਲ ਕਿਸ ਪ੍ਰਕਾਰ ਖਿੱਚਦਾ ਹੈ ਕਿ ਉਹ ਕਰੋ ਮੋਬਾਈਲ ਦੇਣ ਲਈ ਜਾ ਰਿਹਾ ਸੀ ਦੋਸਤਾ ਮੋਬਾਈਲ ਰਹਿ ਗਿਆ 10 15 ਦੀ ਸਪੀਡ ਸੀ ਦੋ ਗੱਡੀਆਂ ਦੇ ਅੰਦਰ ਬਚਦਾ ਹੈ ਔਰ ਸਮੇਂ ਵੀ ਨਹੀਂ ਮਿਲਦਾ ਅੱਧੇ ਘੰਟੇ ਦੇ ਅੰਦਰ ਅੰਦਰ ਉਹ ਅਕਾਲ ਚਲਾਣਾ ਕਰ ਜਾਂਦੇ ਨੇ ਅਸੀਂ ਪੂਰੇ ਪਰਿਵਾਰ ਦੇ ਪ੍ਰਤੀ ਸਾਡੀਆਂ ਸਤਿਭਾਵਨਾਵਾਂ ਜਵੰਗਤ ਆਤਮਾ ਨੂੰ ਭਗਵਾਨ ਆਪਣੇ ਚਰਨ ਸਥਾਨ ਦੇ ਔਰ ਕੇਪੀ ਪਰਿਵਾਰ ਨੂੰ ਉਹਨਾਂ ਨਾਲ ਜੁੜੇ ਹੋਏ ਸਕੇ ਸਮੰਧੀਆਂ ਨੂੰ ਹਿੰਮਤ ਦੇ ਸਾਹਸ ਦੇ ਕਿ ਉਹ ਇਸ ਟੜਕੇ ਨੂੰ ਸਹੱਸੇ